ਲੋਕਾਂ ਦਾ ਕੋਈ ਐਡਾ ਖਾਸ ਹੁੰਗਾਰਾ ਨਹੀਂ। ਸਾਡੇ ਮਾਨਸਾ ਤੋਂ ਹੀ ਆਏ ਲੋਕ ਜਾਂ ਲੁਧਿਆਣੇ ਤੋਂ ਆਏ ਮੁੰਡੇ। ਲੁਧਿਆਣੇ ਤੋਂ ਦੋ ਟੀਮਾਂ ਆਈਆਂ, ਇੱਕ ਮੁੰਡੇ ਜੱਗੇ ਹੋਰੀਂ ਆਏ ਨੇ, ਇੱਕ ਏਪੀ ਹੋਰੀਂ ਆਏ ਨੇ। ਤਾਂ ਜਾਂ ਸਾਡੇ ਮਾਨਸਾ ਤੋਂ ਆਏ ਨੇ ਕੁਝ ਲੋਕ, ਗੜ੍ਹਦੀਵਾਲ ਤੋਂ ਆਏ ਨੇ। ਇੱਥੋਂ ਦੇ ਪੰਜ ਕੁ ਛੇ ਕੁ ਬੰਦੇ ਨੇ ਔੜ ਪਿੰਡ ਤੋਂ ਜੋ ਕਮੇਟੀ ਬਣੀ ਆ, ਜਾਂ ਭਾਈ ਸਾਹਿਬ ਕੱਲ੍ਹ ਇਹ ਤੁਰੇ ਫਿਰਦੇ ਨੇ, ਜਾਂ ਤੁਸੀਂ ਪੱਤਰਕਾਰ ਜਾਣਦੇ ਹੋ। ਲੋਕਾਂ ਦਾ ਕੋਈ ਹੁੰਗਾਰਾ ਨਹੀਂ ਇੱਥੇ, ਲੋਕਾਂ ਦਾ ਇਕੱਠ ਹੋਣਾ ਚਾਹੀਦਾ ਸੀ। ਮਗਰ ਚਲੋ ਫਿਰ ਜ਼ਿਆਦਾ ਜ਼ਮੀਨ ਵਾਲੇ ਕਹਿਣਾ ਵਾਰੀ ਵਾਰੀ ਜਿੰਨੇ ਕੁ ਆਏ ਬਹੁਤ ਆਏ, ਕਿਉਂਕਿ ਪੁਲਿਸ ਤੇ ਪ੍ਰਸ਼ਾਸਨ ਨੇ ਬਹੁਤ ਲੜਾਏ ਨੇ, ਪਤਾ ਲੱਗਦਾ। ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਜਿਹਨਾਂ ਨੇ ਸੰਵਿਧਾਨ ਲਿਖਿਆ, ਸਾਡੇ ਲਈ ਹੱਕ ਬਰਾਬਰਤਾ ਦਾ ਕਰਿਆ, ਪਰ ਇਹਨਾਂ ਦੇ ਸੰਵਿਧਾਨ ਮੰਨਦਾ ਕੌਣ ਹੈ? ਲਾਗੂ ਹੀ ਨਹੀਂ ਹੋ ਰਹੇ। ਜੇ ਇਹਨਾਂ ਦੇ ਸੰਵਿਧਾਨਾਂ ਤੇ ਅਮਲ ਹੋ ਜੇ ਤਾਂ ਬਰਾਬਰਤਾ ਦਾ ਆਪਣੇ ਤੇ ਜ਼ੁਲਮ ਹੀ ਨਾ ਹੋਣ ਕਿਸੇ ਤੇ।
ਆ ਗਿਆ ਝੋਟਾ, ਛਾ ਗਿਆ ਝੋਟਾ। ਨਸ਼ਾ ਤਸਕਰਾਂ ਨੂੰ ਕਈ ਤਰ੍ਹਾਂ ਦੀਆਂ ਮੁਸੀਬਤਾਂ ਖੜ੍ਹੀਆਂ ਕਰ ਗਿਆ, ਵਖਤ ਪਾ ਗਿਆ ਝੋਟਾ। ਤੇ ਜਿਹੜਾ ਨਸ਼ਾ ਵਿਰੋਧੀ ਕਮੇਟੀ ਆ, ਉਹਨਾਂ ਦੇ ਦਿਲ ਤੇ ਛਾ ਝੋਟਾ। Jm7 ਖਬਰਨਾਮਾ ਵੇਖ ਰਹੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਮੈਂ ਨਵਾਂ ਸ਼ਹਿਰ ਤੋਂ ਪੱਤਰਕਾਰ ਗੁਰਬਖਸ਼ ਸਿੰਘ ਮਹੇ। ਕੱਲ੍ਹ ਦੀ ਸਾਡੀ ਬੜੀ ਬਦਕਿਸਮਤੀ ਰਹੀ ਆ ਕਿ ਪਰਵਿੰਦਰ ਸਿੰਘ ਝੋਟਾ ਵੀਰ ਦਾ ਨਾਮ ਬੜਾ ਸੁਣਿਆ, ਦਰਸ਼ਨ ਪਹਿਲੀ ਵਾਰੀ ਅੱਜ ਮੈਂ ਕੀਤੇ ਆ, ਪਰ ਮੈਂ ਅੱਜ ਇਹ ਮੇਰੇ ਜੱਦੀ ਪਿੰਡ ਪਹੁੰਚੇ ਆ ਖਟਕੜ ਕਲਾਂ, ਇੱਥੇ ਇਹਨਾਂ ਦੇ ਦਰਸ਼ਨ ਕਰਨ ਦੇ ਲਈ ਮੈਂ ਆਇਆ। ਜੋ ਨਸ਼ਾ ਵਿਰੋਧੀ ਮੁਹਿੰਮ ਸਾਡੀ ਚੱਲੀ ਆ, ਉਹਨੂੰ ਤਾਰਪੀਡੋ ਕਰਨ ਦੇ ਲਈ ਕੱਲ੍ਹ ਦੀਆਂ ਬੜੀਆਂ ਅਸੀਂ ਗੱਲਾਂ ਸੁਣੀਆਂ ਕਿ ਬੜੀਆਂ ਅਟਕਲਾਂ ਖੜ੍ਹੀਆਂ ਹੋਈਆਂ, ਬੜਾ ਬਹੁਤਿਆਂ ਦਾ ਜ਼ੋਰ ਲੱਗਿਆ ਕਿ ਜਿਹੜਾ ਨਸ਼ਾ ਖਤਮ ਨਹੀਂ ਹੋਣਾ ਚਾਹੀਦਾ। ਉਹਨਾਂ ਲੋਕਾਂ ਨੇ ਬੜਾ ਜ਼ੋਰ ਲਾਇਆ ਤੇ ਇਹਨਾਂ ਦੀ ਜਿਹੜੀ ਰੈਲੀ ਸੀ, ਇਹਨਾਂ ਦਾ ਜਿਹੜਾ ਸਮਾਗਮ ਸੀ, ਉਹਨੂੰ ਤਾਰਪੀਡੋ ਕਰਨ ਦੇ ਲਈ ਅੱਡੀ ਚੋਟੀ ਦਾ ਜ਼ੋਰ ਲਾਇਆ। ਝੋਟਾ ਜੀ, ਤੁਸੀਂ ਵਧਾਈ ਦੇ ਪਾਤਰ ਹੋ। ਤੁਸੀਂ ਮਾਨਸਾ ਜ਼ਿਲ੍ਹੇ ਵਿੱਚ ਤੁਹਾਡੇ ਬੜੇ ਬੜੇ ਅਸੀਂ ਇਕੱਠ ਦੇਖੇ ਆ ਸੋਸ਼ਲ ਮੀਡੀਆ ਰਾਹੀਂ, ਅਸੀਂ ਵੀ ਜੁੜੇ ਆ, ਅਖਬਾਰਾਂ ਲਈ ਵੀ ਬੜਾ 20 ਸਾਲ ਤੋਂ ਕੰਮ ਕਰ ਰਹੇ ਆ, ਲੇਕਿਨ ਜੋ ਤੁਸੀਂ ਮੁਹਿੰਮ ਉੱਧਰ ਖੜ੍ਹੀ ਕੀਤੀ ਆ, ਉਹ ਮੁਹਿੰਮ ਸਾਡੇ ਇਲਾਕੇ 'ਚ ਨਹੀਂ ਹੋ ਸਕੀ। ਕੀ ਕਾਰਨ ਹੋ ਸਕਦੇ ਆ?
ਕਾਰਨ ਤਾਂ ਜੀ ਕੋਈ ਖਾਸ ਨਹੀਂ ਆ, ਬਸ ਮਾੜਾ ਜਿਹਾ ਲੋਕਾਂ ਨੂੰ ਜਗਾਉਣਾ ਪੈਣਾ। ਹੁਣ ਲੋਕ ਜਾਗਣਗੇ, ਸ਼ਾਇਦ ਹੌਲੀ ਹੌਲੀ ਜਾਗ ਜਾਣ। ਇੱਕ ਤਾਂ ਕਾਰਨ ਇੱਥੋਂ ਆਏ ਆ ਵੀ ਇੱਥੇ ਲੋਕਾਂ ਕੋਲੇ ਪੈਸਾ ਜ਼ਿਆਦਾ ਆ, ਥੋੜ੍ਹਾ ਜਿਹਾ ਅਮੀਰੀ ਵੀ ਹੈ, ਕਿਉਂਕਿ ਜ਼ਿਆਦਾ ਲੋਕ ਪੈਸਿਆਂ ਵਾਲੇ ਆ, ਉਹਨਾਂ ਨੂੰ ਕੋਈ ਫਰਕ ਨਹੀਂ ਹੈ ਇਹ ਗੱਲਾਂ ਦਾ। ਸਾਡੇ ਏਰੀਏ ਥੋੜ੍ਹੇ ਜਿਹੇ ਲੋਕ ਗਰੀਬ ਆ, ਨਰਮਾ ਪੱਟੀ ਦੇ ਜਾਂ ਕਹਿ ਲਓ ਅਸੀਂ ਬੈਕਵਰਡ ਆ, ਇਹ ਥੋੜ੍ਹੇ ਜਿਹੇ ਫਾਰਵਰਡ ਨੇ। ਘਰਾਂ 'ਚ ਇਹਨਾਂ ਦੇ ਜਿੰਦੇ ਲੱਗੇ ਹੋਏ ਨੇ, ਘਾਹ ਉੱਗੇ ਪਏ ਨੇ, ਇਹਨਾਂ ਨੂੰ ਫਰਕ ਕੋਈ ਨਹੀਂ। ਪੁੱਤ ਇਹਨਾਂ ਦੇ ਨਸ਼ਿਆਂ ਨੇ ਖਾ ਰੱਖੇ ਨੇ। ਐਡੇ ਐਡੇ ਚੌੜੇ ਹਾਥੀਆਂ ਵਰਗੇ ਮੁੰਡੇ ਮੈਂ ਦੇਖੇ ਨਸ਼ੇ ਨਾਲ ਝੂਲਦੇ ਯਾਰ। ਪ੍ਰਸ਼ਾਸਨ ਨੇ ਇੱਥੋਂ ਦੇ ਨੇ ਕੁੱਲ ਮਿਲਾ ਕੇ ਅੰਗਰੇਜ਼ਾਂ ਵਾਲਾ ਵਤੀਰਾ ਕਰਿਆ। ਇੰਨਾ ਮਾੜਾ ਵਤੀਰਾ ਯਾਰ, ਸੁਣਨ ਚ ਆਇਆ 20 ਸਰਪੰਚਾਂ ਨੇ ਹਾਮੀ ਭਰੀ ਹੋਵੇ ਤੇ ਡਰਾ ਵਾਲੇ ਸਰਪੰਚ, ਫਿਰ ਉਹ ਡਰੇ ਕਿਉਂ? ਚੋਰ ਨੇ, ਇਹਨਾਂ ਤੋਂ ਡਰੇ ਕਿਉਂ? ਪ੍ਰਸ਼ਾਸਨ ਤੋਂ ਡਰਨ ਦਾ ਕੰਮ ਕੀ? ਪ੍ਰਸ਼ਾਸਨ ਦਾ ਚਲੋ ਸਰਕਾਰ ਤੋਂ ਡਰ ਗਿਆ, ਸਰਕਾਰ ਨੇ ਡਰਾ ਲਿਆ ਮੌਜੂਦਾ ਨੇ, ਜੋ ਭਗਤ ਸਿੰਘ ਦੇ ਨਾਂ ਤੇ ਵੋਟਾਂ ਇਕੱਠੀਆਂ ਕਰਕੇ ਬਣੀ ਹੈ, ਬੁੱਧੂ ਬਣਾਇਆ ਲੋਕਾਂ ਨੂੰ, ਮੂਰਖ ਬਣਾਇਆ ਆ। ਅੰਤਰਾਤਮਾ ਇਹਨਾਂ ਦੀ ਵੀ ਰੋਂਦੀ ਹੋਊਗੀ ਅੱਜ, ਭਗਤ ਸਿੰਘ ਦੀ ਵੀ ਅੰਤਰਾਤਮਾ ਰੋਂਦੀ ਹੋਊ ਵੀ ਮੈਥੋਂ ਕਿਹੇ ਜਿਹੇ ਬੰਦੇ ਦੀ ਸਹਾਇਤਾ ਹੋਊਗੀ। ਇਹ ਤਾਂ ਆਉਣ ਵਾਲਾ ਇਨ ਫਿਊਚਰ ਦੱਸੂ। ਪੁਰਾਣੇ ਬਹੁਤ ਬੁਰੇ ਸੀ ਜੋ ਪਹਿਲਾਂ ਰਾਜ ਕਰਤਾ ਦੋਨੇ ਪਾਰਟੀਆਂ, ਇਹ ਉਹਨਾਂ ਤੋਂ ਵੀ ਬੁਰਾ ਹੋ ਗਿਆ। ਬੀਜੇਪੀ ਤੋਂ ਆਪਾਂ ਨੂੰ ਹੈ ਹੀ ਨਫ਼ਰਤ ਬੁਰੀ ਤਰ੍ਹਾਂ, ਕਿ ਉਹਨੇ ਤਾਂ ਆਪਣੇ ਮੁੰਡੇ ਕੱਲ੍ਹ ਪਰਸੋਂ ਹੀ ਮਾਰੇ ਨੇ ਬਾਰਡਰਾਂ ਤੇ, ਭਰਾ ਆਪਣੇ, ਆਪਣੇ ਬੰਦੇ ਮਰਵਾ ਤੇ ਜੋ ਆਪਾ ਯੂਐਸ ਲਾਤੀ। ਫਿਰ ਆਪਾਂ ਜਾਈਏ ਤਾਂ ਜਾਈਏ ਕਿੱਥੇ? ਆਮ ਬੰਦਾ ਜਾਵੇ, ਸਾਡੇ ਭਰਾ ਨਸ਼ਿਆਂ ਨਾਲ ਰੋਜ਼ ਮਰ ਰਹੇ ਨੇ। ਇੱਥੇ ਮੈਨੂੰ ਦੱਸਿਆ, ਕਹਿੰਦੇ ਕੱਲੇ ਕੱਲੇ ਬੰਦੇ ਨੂੰ ਧਮਕੀ ਗਈ ਹੈ, ਪੱਤਰਕਾਰ ਵੀਰਾਂ ਨੂੰ ਧਮਕੀ ਗਈ ਹੈ ਵੀ ਤੁਸੀਂ ਜਾਣਾ ਨਹੀਂ। ਕੱਲ੍ਹ ਮੇਰੇ ਕੋਲੇ ਪੱਤਰਕਾਰ ਬੈਠੇ ਸੀ, ਉਹਨਾਂ ਨੂੰ ਫੋਨ ਆਇਆ ਵੀ ਤੁਸੀਂ ਖਬਰ ਨਹੀਂ ਚਲਾਉਣੀ। ਪਤਾ ਨਹੀਂ ਕਾਹਦਾ ਡਰ ਆ ਯਾਰ ਪ੍ਰਸ਼ਾਸਨ ਨੂੰ, ਇੰਨਾ ਕਰਪਟ ਪ੍ਰਸ਼ਾਸਨ। ਤੁਹਾਨੂੰ ਪਤਾ ਤੁਹਾਡਾ ਇਹ ਏਰੀਆ। ਹੁਣ ਤੁਸੀਂ ਬਾਈ, ਮੈਂ ਤੁਹਾਨੂੰ ਬੇਨਤੀ ਕਰਦਾ ਹੱਥ ਬੰਨ੍ਹ ਕੇ, ਜਿੰਨੇ ਬੰਦੇ ਖੜੇ ਹੋ ਤੁਸੀਂ, ਲੋਕ ਜਗਾ ਸਕਦੇ ਹੋ ਪੱਤਰਕਾਰ ਮਹਿਕਮਾ। ਤੁਸੀਂ ਪੰਜ ਛੇ ਪੱਤਰਕਾਰ ਹੋ, ਤੁਸੀਂ ਛੇ ਤਾਂ ਹਨੇਰੀ ਲਿਆ ਸਕਦੇ ਹੋ। ਮੈਨੂੰ ਸਿਰਫ ਦੋ ਚਾਰ ਪੱਤਰਕਾਰ ਨੇ ਸਾਡੇ ਏਰੀਏ 'ਚ ਵਾਰਿਆ ਸੀ। ਤੁਸੀਂ ਆਪ ਅੱਗੇ ਲੱਗੋ ਸਾਰੇ ਵੀਰ। ਇਹ ਬਾਈ ਸਾਜਨ ਪਹਿਲੇ ਦਿਨਾਂ ਤੋਂ ਅੱਗੇ ਲੱਗਿਆ, ਇਹ ਮੁੰਡਾ ਲੱਗਿਆ ਹੈਗਾ, ਚਾਰ ਪੰਜ ਦੇ ਪਰਿਵਾਰ ਲੱਗਿਆ। ਹੁਣ ਆਹ ਬਾਈ ਆ ਵਿਚਾਰਾ ਵਧੀਆ ਬੁਲਾਰਾ, ਇਹਨਾਂ ਨੂੰ ਵੀ ਨਾਲ ਜੋੜੋ। ਉਹ ਪਿੱਛੇ ਖੜਾ ਮੁੰਡਾ ਮੀਤਾ ਜੀਤਾ, ਉਹਨੂੰ ਵੀ ਨਾਲ ਜੋੜੋ। ਇੱਥੋਂ ਦੇ ਜਿਹੜੇ ਬੰਦੇ ਨੇ ਜਿੰਨੇ ਵੀ ਆ ਬਾਈ ਆ, ਇਹਨਾਂ ਨੂੰ ਵੀ ਤੋਰੋ ਨਾਲ, ਜੋ ਉਹ ਲੜਨਾ ਚਾਹੁੰਦੇ ਨੇ ਇੱਥੋਂ ਦੇ ਲੋਕਲ ਲੋਕ ਵਸਨੀਕ। ਦੇਖੋ, ਅਸੀਂ ਤਾਂ 250 300 ਕਿਲੋਮੀਟਰ ਦੂਰੋਂ ਆਏ ਆ, 2 ਦਿਨ ਹੋ ਗਏ ਆਇਆਂ ਨੂੰ। ਆ ਕੇ ਉਰੇ ਗੱਲਾਂ ਸੁਣਨੀਆਂ ਪੈਂਦੀਆਂ ਢਹਿੰਦੀਆਂ ਕਲਾ ਵਾਲੀਆਂ। ਚੜ੍ਹਦੀ ਕਲਾ ਤਾਂ ਗੱਲ ਹੀ ਨਹੀਂ ਕਰਦਾ ਕੋਈ ਉਰੇ ਵੀ ਆਪਾਂ ਨਸ਼ਾ ਬੰਦ ਕਰਾਂਗੇ ਤੇ ਕਰਕੇ ਰਹਾਂਗੇ ਯਾਰ। ਬਹਿਬਤਾਂ ਕਰਦੇ ਨੇ ਲੋਕ।
ਪਰਵਿੰਦਰ ਸਿੰਘ ਜੀ, ਜੋ ਤੁਹਾਡੇ ਹਾਲਾਤ ਆ, ਮਾਨਸੇ ਦੇ ਹਾਲਾਤ ਆ ਤੇ ਨਵਾਂ ਸ਼ਹਿਰ ਦੇ ਹਾਲਾਤਾਂ 'ਚ ਬੜਾ ਫਰਕ ਆ।
ਗੁੱਸਾ ਆਉਂਦਾ ਉਹਨਾਂ ਦੇ।
ਤੁਸੀਂ ਲੋਕਾਂ ਨੂੰ ਇਕੱਠੇ ਕਰ ਲਿਆ, ਇੱਥੇ ਲੋਕ ਇਕੱਠੇ ਨਹੀਂ ਹੋਏ। ਨੰਬਰ 2 ਤੇ ਇੱਕ ਚੀਜ਼ ਦਾ ਫਰਕ ਨਹੀਂ ਹੈ ਬਿਲਕੁਲ, ਜਿਹੜੇ ਜਿਵੇਂ ਤੁਸੀਂ ਉੱਥੇ ਮੁਹਿੰਮ ਚਲਾਈ ਆ ਨਸ਼ਿਆਂ ਦੇ ਖਿਲਾਫ, ਤੁਹਾਡੇ ਤੇ ਮੁਕੱਦਮੇ ਦਰਜ ਹੋਏ ਤੇ ਨਸ਼ਾ ਵਿਰੋਧੀ ਕਮੇਟੀ ਦੇ ਖਿਲਾਫ ਵੀ ਮੁਕੱਦਮੇ ਦਰਜ ਹੋਏ। ਇਹ ਮੁਹਿੰਮ 'ਚ ਕੋਈ ਫਰਕ ਨਹੀਂ ਹੈਗਾ। ਇਹਦੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸੇਮ ਹੀ ਸੇਮ ਹੈ, ਨੱਥਾ ਸਿੰਘ ਐਂਡ ਪ੍ਰੇਮ ਸਿੰਘ ਸੇਮ ਸੇਮ ਸਿੰਘ ਨਾ, ਕੋਈ ਬਹੁਤਾ ਫਰਕ ਨਹੀਂ। ਗੱਲ ਕਰ, ਇੱਥੋਂ ਦੇ ਲੋਕ ਜਾਗ ਕਿਉਂ ਨਹੀਂ ਰਹੇ ਆ? ਸਾਡੇ ਤਾਂ ਲੋਕਾਂ ਨੇ ਸਾਥ ਦਿੱਤਾ, ਮੇਰਾ ਭਰਪੂਰ ਸਮਰਥਨ ਦਿੱਤਾ। ਲੋਕਾਂ ਕਰਕੇ ਹੀ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਬਹੁਤ ਇੱਥੋਂ ਵੀ ਗਏ ਆ ਲੋਕ ਤੁਹਾਡੇ, ਇਹ ਗੱਲ ਨਹੀਂ, ਬੜੇ ਲੋਕ ਗਏ ਆ, ਦੂਰੋਂ ਦੂਰੋਂ ਗਏ ਆ, ਪਰ ਤੁਹਾਡੇ ਲੋਕ ਜਾਂ ਤਾਂ ਇਹਨਾਂ ਤੋਂ ਪ੍ਰਚਾਰ 'ਚ ਕਮੀ ਹੋ ਗਈ 2-4 ਦਿਨਾਂ ਦੀ ਵੀ ਇਹਨਾਂ ਨੇ ਪ੍ਰਚਾਰ ਨਹੀਂ ਕਰਿਆ, ਰੈਲੀ ਪਿੰਡ ਪਿੰਡ ਜਾ ਕੇ ਗੁਰਦੁਆਰਿਆਂ 'ਚ ਵੀ ਭਾਈ ਆਵਾਂਗੇ ਆਪਾਂ ਨਸ਼ੇ ਖਿਲਾਫ ਰੈਲੀ ਕਰਾਂਗੇ ਨਾ, ਕਰਿਆ ਨਹੀਂ। ਜਾਂ ਇਹਨਾਂ ਦਾ ਪਹਿਲਾ ਪ੍ਰੋਗਰਾਮ ਲਾ ਲਓ, ਇਹਨਾਂ ਨੂੰ ਹਿਸਾਬ ਹੀ ਨਾ ਲਾ ਲਓ, ਜਾਂ ਇਹ ਦੋ ਤਿੰਨ ਬੰਦੇ ਲਾ ਲਓ ਪੁਲਿਸ ਨੇ, ਬਾਕੀ ਡਰਾਲੇ ਲਾ ਲਓ, ਭਜਾਲੇ ਲਾ ਲਓ, ਸਾਰਾ ਕੁਝ ਇੱਕ ਹੈ। ਕਿਉਂ? ਜਿਹਦੀ ਲਾਠੀ ਉਹਦੀ ਭੈਂਸ, ਜ਼ੋਰ ਹੀ ਇੰਨਾ ਹੈ, ਹਨਾ, ਜੋ ਰਾਜ ਕਰਤਾ ਉਹ ਜ਼ਾਲਮ ਹੀ ਇੰਨਾ ਹੋ ਗਿਆ। ਜਦੋਂ ਬਾਰਡਰਾਂ ਤੇ ਮਾਰਤੇ ਆ ਰੈਲੀ ਕਰਨ, ਡਰਾ ਲਏ ਲੋਕ ਯਾਰ, ਪੰਚ ਸਰਪੰਚ ਸਭ ਡਰਾਏ ਨੇ, ਤੁਹਾਨੂੰ ਪਤਾ ਹੈ, ਧਮਕੀਆਂ ਦਿੱਤੀਆਂ। ਮੇਰੇ ਸਿਵੇ ਦਾ ਪ੍ਰੋਗਰਾਮ ਕਰਵਾਇਆ, ਮੰਦਰਾਂ ਮਸਜਿਦਾਂ ਗੁਰਦੁਆਰਿਆਂ ਦੇ ਜਵਾਬ ਦਵਾਤਾ ਉੱਥੋਂ ਦੇ ਪ੍ਰਧਾਨ ਹੋ ਕੇ, ਉਹ ਬਾਪ ਕਿਉਂ ਨੇ? ਮੈਨੂੰ ਧਮਕੀਆਂ ਦਵਾਈਆਂ ਜੇਲ੍ਹ ਚੋਂ ਵੀ ਇੱਥੇ ਨਾ ਜਾ, ਪੈਸਿਆਂ ਦੀ ਆਫਰ ਕਰੀ ਮੈਨੂੰ ਖੁੱਲਿਆਂ ਦੀ, ਨਵੀਂ ਗੱਡੀ ਦੀ ਵੀ ਤੂੰ ਗੱਡੀ ਲੈ ਲੈ। ਮੈਂ ਕਿਉਂ ਲਵਾਂ?
ਕਿ ਨਵਾਂ ਸ਼ਹਿਰ ਨਾ ਜਾਈਂ।
ਵੀ ਨਵਾਂ ਸ਼ਹਿਰ ਨਹੀਂ ਜਾਣਾ। ਗੋਲੀ ਦੀ ਧਮਕੀ ਆਈ ਹੈ, ਜੇਲ੍ਹ ਚੋਂ ਆਈ ਹੈ ਵੀ ਗੋਲੀ ਮਰਵਾ ਦਾਂਗੇ। ਆ ਫਿਰਦੇ ਆ, ਮਰਵਾ ਦਿਓ ਭਾਈ, ਅਸੀਂ ਤਾਂ ਮਰ ਜਾਂਗੇ, ਕੋਈ ਚੱਕਰ ਨਹੀਂ। ਗੱਲ ਕਰ, ਆਏ ਅਸੀਂ ਨਸ਼ੇ ਪ੍ਰਤੀ ਆ, ਸਭ ਲੋਕਾਂ ਲਈ ਆਏ ਆ। ਤੁਹਾਡੇ ਲੋਕਾਂ ਨੂੰ ਬੇਨਤੀ ਆ, ਦੁਆਬੇ ਦੇ ਲੋਕਾਂ ਨੂੰ ਵੀ ਵੀਰੇ, ਜੇ ਤੁਸੀਂ ਜਵਾਨੀ ਬਚਾਉਣੀ ਚਾਹੁੰਦੇ ਹੋ, ਅਗਲੀ ਪੀੜ੍ਹੀ ਤੁਹਾਡੀ, ਤਾਂ ਤੁਹਾਨੂੰ ਲੜਨਾ ਪੈਣਾ। ਇੱਕ ਵਾਰ ਤਾਂ ਹੰਬਲਾ ਮਾਰ ਕੇ ਦੇਖੋ ਯਾਰ, ਆਪਾਂ ਪੱਟ ਸੁੱਟਾਂਗੇ। ਇਹਨਾਂ ਨੇ ਕੀ ਕੁਛ
ਨਸ਼ਾ ਵਿਰੋਧੀ ਕਮੇਟੀ ਦੇ ਨਾਲ ਤੁਸੀਂ ਝੋਟਾ ਬਣ ਕੇ ਖੜ ਜਾਓਗੇ?
ਮੈਂ? ਮੈਂ ਤਾਂ ਖੜੀ ਖੜਾਂਗਾ, ਸਾਡੀ ਤਾਂ ਆਪਦੀ ਐਂਟੀ ਡਰੱਗ ਟਾਸਕ ਫੋਰਸ ਆਪਦੀ ਆ।
ਨਵਾਂ ਸ਼ਹਿਰੀਆਂ ਦੇ ਨਾਲ ਦੀ ਗੱਲ ਕਰ।
ਨਵਾਂ ਸ਼ਹਿਰੀਆਂ ਨਾਲ ਖੜੇ ਆ, ਹੋਰ ਉਹਨੇ ਕਰਨ ਕੀ ਆਏ ਆ ਇੱਥੇ? ਕੀ ਮਾਲਾ ਫੇਰਨ ਆਏ ਆ?
ਕੀ ਆਸ ਕਰਦੇ ਆ ਇਹਨਾਂ ਕੋਲ, ਲੋਕਾਂ ਕੋਲੋਂ ਅੱਗੇ?
ਲੋਕਾਂ ਨੂੰ ਖੜਨ ਦੀ ਲੋੜ ਹੈ, ਅਸੀਂ ਤਾਂ ਖੜੇ ਹੀ ਆ ਨਾਲ।
ਪਰਵਿੰਦਰ ਜੀ, ਇਸ ਰੈਲੀ ਤੋਂ ਬਾਅਦ ਹੋ ਸਕਦਾ ਜਿਹੜੇ ਕੁਝ ਕੁ ਬੰਦੇ ਤੁਹਾਡੇ ਨਾਲ ਤੁਰੇ ਆ, ਇਹਨਾਂ ਤੇ ਕਿਸੇ ਤਰੀਕੇ ਦੀ ਕੋਈ ਕਾਰਵਾਈ ਹੋਏ, ਫਿਰ ਤੁਸੀਂ ਇਹਨਾਂ ਦੇ ਨਾਲ ਖੜੇ ਹੋ?
ਉਹ ਯਾਰ, ਕਿਵੇਂ ਕਾਰਵਾਈ ਹੋਊ ਬਾਈ ਯਾਰ?
ਮੰਨ ਲਓ।
ਐਦੂੰ ਪਹਿਲਾਂ ਕਾਰਵਾਈਆਂ ਕਰ ਰਹੀਆਂ ਸੀ, ਜਿਹੜੇ ਡਰਾ ਵਾਲੇ ਬਸ ਉਹ ਗਿੱਦੜਾਂ ਦੀ ਲਿਸਟ ਸ਼ਾਮਲ ਹੋ ਗਏ, ਤੁਹਾਡੇ ਤੇ ਕੋਈ ਕਾਰਵਾਈ ਨਹੀਂ ਹੁੰਦੀ। ਬਸ ਇਹਨਾਂ ਨੇ ਪ੍ਰੋਗਰਾਮ ਰੋਕਣਾ ਹੁੰਦਾ ਹਰੇਕ ਥਾਂ। ਤੁਹਾਡੇ ਕਾਰਵਾਈ ਕਾਹਦੀ ਕਰਨਗੇ? ਕੋਈ ਚੋਰ ਹੋ ਤੁਸੀਂ? ਕੋਈ ਚੋਰੀ ਕਰੀ ਆ ਤੁਹਾਡੇ ਚੋਂ ਕਿਸੇ ਨੇ? ਕੋਈ ਬਲੈਕ ਕਰਦਾ ਤੁਹਾਡੇ ਚੋਂ ਕੋਈ? ਜੇ ਕਰਨਗੇ ਤਾਂ ਅਸੀਂ ਤੁਹਾਡੇ ਨਾਲ ਖੜਾਂਗੇ, ਆ ਜਾਂਗੇ, ਫੇਰ ਆ ਜਾਂਗੇ, ਜਿੱਥੇ ਕਹੋਗੇ ਬਹਿ ਜਾਂਗੇ। ਹੁਣ ਬਹਿ ਜਾਂਦੇ ਜੇ ਬਹਿਣਾ ਹੁਣ।
ਪਰਵਿੰਦਰ ਸਿੰਘ ਨੇ ਇੱਕ ਗੱਲ ਕਹੀ ਆ ਕਿ ਸ਼ਾਸਨ ਪ੍ਰਸ਼ਾਸਨ ਨੇ ਬੜਾ ਜ਼ੋਰ ਲਾਇਆ। ਇਹਦੀ ਇੱਕ ਮੈਨੂੰ ਲੱਗਦਾ ਕਿ ਜਾਗਦੀ ਜਿਉਂਦੀ ਮਿਸਾਲ ਹੈਗੀ ਆ। ਸਿਮਰਨ ਸਾਡੇ ਨਾਲ ਖੜੀ ਆ। ਸਿਮਰਨ, ਕੀ ਤੁਸੀਂ ਇਸ ਗੱਲ ਦੀ ਗਵਾਹੀ ਭਰਦੇ ਆ, ਤੁਹਾਡੇ ਨਾਲ ਇਹੋ ਜਿਹਾ ਕੁਝ ਵਾਪਰਿਆ?
ਚਲੋ, ਪ੍ਰਸ਼ਾਸਨ ਤਾਂ ਕੋਸ਼ਿਸ਼ ਕਰਦਾ ਹੀ ਹੈ ਕਿ ਜਿਹੜਾ
ਨਹੀਂ, ਕਰਦਾ ਹੀ ਹੈ ਨਹੀਂ, ਕਰਦਾ ਹੀ ਹੈ ਨਹੀਂ, ਜੋ ਕੁਝ ਵਾਪਰਿਆ ਉਹ ਦੱਸੋ ਤੁਸੀਂ।
ਜਿੱਦਾਂ ਮੈਂ, ਚਲੋ ਨਾਮ ਨਹੀਂ ਲੈਂਦੀ, ਮੈਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਉੱਥੇ ਨਹੀਂ ਜਾਣਾ ਕੋਈ।
ਨਾਮ ਲੈ ਭੈਣੇ।
ਨਹੀਂ, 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 ਤਾਂ ਕੋਈ ਸਰੋਪਾ ਨਹੀਂ ਪਾਣਾ, ਕੋਈ ਹਾਰ ਨਹੀਂ ਪਾਣਾ। ਕਿਉਂ ਨਹੀਂ ਪਾਣਾ? ਕਿਉਂ ਨਹੀਂ ਪਾਣਾ? ਮੈਂ ਆਜ਼ਾਦ ਦੇਸ਼ ਵਿੱਚ ਰਹਿੰਦੀ ਹਾਂ। ਬੇਸ਼ੱਕ ਤੁਸੀਂ ਔਰਤਾਂ ਨੂੰ ਹਲੇ ਆਜ਼ਾਦੀ ਨਹੀਂ ਦਿੱਤੀ, ਉਹ ਲੜ ਰਹੀਆਂ ਜਿਨ੍ਹਾਂ ਨੂੰ ਆਜ਼ਾਦੀ ਚਾਹੀਦੀ, ਅਸੀਂ ਵੀ ਲੜ ਰਹੇ ਹਾਂ। ਮੇਰੀ ਸਾਰੀ ਉਮਰ ਬੀਤ ਗਈ, ਮੈਂ ਅੱਜ ਤੱਕ, ਹਲੇ ਤੱਕ, ਮੈਂ ਕੱਲ੍ਹ ਵੀ ਕਿਹਾ, ਅੱਜ ਵੀ ਕਹਿੰਦੀ ਹਾਂ, ਔਰਤ ਭਾਰਤ ਦੇਸ਼ ਵਿੱਚ ਆਜ਼ਾਦ ਨਹੀਂ ਹੋਈ। ਅਸੀਂ ਆਜ਼ਾਦੀ ਨਾਲ ਲੜ ਰਹੇ ਹਾਂ। ਅਸੀਂ ਜਦੋਂ ਤੁਹਾਡੇ ਕੋਲ ਕੰਪਲੇਂਟਾਂ ਦਿੰਦੇ ਹਾਂ, ਇੱਥੇ ਗਲਤ ਹੋ ਰਿਹਾ, ਇੱਥੇ ਗਲਤ ਹੋ ਰਿਹਾ, ਤੁਸੀਂ ਉਹ ਗਲਤ ਰੋਕ ਕੇ ਦਿਖਾਓ। ਜੇ ਤੁਸੀਂ ਉਹ ਗਲਤ ਰੋਕ ਕੇ ਦਿਖਾ ਸਕਦੇ ਆ, ਪ੍ਰਸ਼ਾਸਨ ਨੂੰ ਮੈਂ ਕਹਿਣਾ ਚਾਹੁੰਦੀ ਹਾਂ, ਫਿਰ ਮੈਂ ਵੀ ਤੁਹਾਡੇ ਕਹੇ ਤੋਂ ਰੁਕ ਜਾਊਂਗੀ। ਮੈਂ ਕਿਉਂ ਰੁਕਾਂ, ਕਿਉਂ ਰੁਕਾਂ? ਅਸੀਂ ਆਏ ਬਹੁਤ ਵਧੀਆ। ਮੈਂ ਜਿੱਥੇ ਵੀ ਕੋਈ ਗਲਤ ਚੀਜ਼ ਹੁੰਦੀ ਆ, ਉਹਦੇ ਵਿਰੋਧ ਵਿੱਚ ਅੱਜ ਤੱਕ ਖੜ੍ਹੀ ਆ। ਮੈਂ ਆਉਣ ਵਾਲੇ ਟਾਈਮ 'ਚ ਵੀ ਖੜ੍ਹਨਾ ਆ ਉਹਦੇ ਲਈ। ਜਿੱਦਾਂ ਇਹ ਕਹਿੰਦੇ ਆ, ਮੌਤ ਤਾਂ ਵੈਸੇ ਵੀ ਆਣੀ ਆ, ਵੈਸੇ ਵੀ ਮੈਂ ਅਮਰ ਨਹੀਂ ਹੈਗੀ। ਮੌਤ ਤਾਂ ਮੈਨੂੰ ਆਣੀ ਹੀ ਆਣੀ ਆ। ਮੈਂ ਕਿਹੜਾ ਅਮਰ ਆ ਕਿ ਮੈਂ ਰਹਿੰਦੀ ਦੁਨੀਆ ਤੱਕ ਜਿੰਦਾ ਰਹੂੰਗੀ? ਮੈਨੂੰ ਆਣੀ ਆਣੀ ਆ। ਮੈਨੂੰ ਉਸ ਚੀਜ਼ ਦੀ ਮੈਨੂੰ ਵੀ ਕੋਈ
ਸਾਡੇ ਲਈ ਤਾਂ ਬਾਈ ਸਾਰੇ ਦੁਆਬੇ ਚੋਂ ਇਹ ਭੈਣ ਹੀ, ਇਹ ਭੈਣ ਹੀ ਸਭ ਕੁਝ ਹੋ ਗਈ। ਕਿਉਂ ਕੱਲ੍ਹ ਵੀ ਇਹ ਆਈ, ਅੱਜ ਵੀ ਖੜ੍ਹੀ ਆ, ਵੀਰ ਖੜ੍ਹਾ, ਦੋ ਚਾਰ ਕੁ ਬੰਦੇ ਨੇ, ਬਾਕੀ ਇਹ ਸਾਰੇ ਤੁਸੀਂ ਪਤਾ ਕਰ ਸਕਦੇ ਹੋ, 80% ਲੋਕ ਉਰੋਂ ਮਾਲਵੇ ਦੇ ਨੇ। ਬਾਕੀ ਬਹੁਤ ਹੀ ਘੱਟ ਗਿਣਤੀ ਚ ਲੋਕ ਨੇ, ਉਂਗਲਾਂ ਤੇ ਗਿਣਨ ਵਾਲੇ। ਪੱਤਰਕਾਰ ਵੀਰਾਂ ਦਾ ਬਹੁਤ ਧੰਨਵਾਦ ਹੈ।
ਕਾਫਲਾ ਵਧਣ ਦੀ ਆਸ ਰੱਖਦੇ ਹੋ?
ਕਾਫਲਾ ਤਾਂ ਯਾਰ ਦੇਹ ਨਾਲ ਦੇਹ ਜੁੜਦੀ ਜਾਊਗੀ।
ਜੀ, ਜੀ।
ਅੱਜ ਹੋਰ, ਕੱਲ੍ਹ ਹੋਰ, ਇੱਕ ਦਾ ਅੱਜ, ਜੇ ਅੱਜ ਮੈਂ ਇਕੱਲਾ ਤੁਰਿਆ ਸੀ ਪਹਿਲੇ ਦਿਨ ਆਪਦੇ ਸ਼ਹਿਰ ਚੋਂ ਦੋ ਜਣੇ ਆਟੋ ਤੇ।
ਇਹ ਤਾਂ ਫਿਰ ਵੀ ਬਹੁਤ ਆ।
ਇਹ ਤਾਂ ਫੇਰ ਵੀ ਇੰਨਾ ਤਾਂ ਨੂਣ ਬਹੁਤ ਆ, ਹਨਾ। ਹੁਣ ਬਾਈ ਗੱਲ ਸਾਡੇ ਲਈ ਇਹੋ ਜਿਹਾ ਮਾਵਾਂ ਭੈਣਾਂ ਚਾਹੀਦੀਆਂ। ਅਸੀਂ ਇੱਕ ਗੱਲ ਹੋਰ ਕਰਦੇ ਹਾਂ, ਅਸੀਂ ਕੋਈ ਕਿਸੇ ਰਾਜਨੀਤਿਕ ਪਾਰਟੀ ਨਾਲ ਸੰਬੰਧ ਨਹੀਂ ਰੱਖਦੇ, ਨਾ ਅਸੀਂ ਕੋਈ ਵੋਟਾਂ 'ਚ ਖੜ੍ਹਾ ਹੋਣਾ। ਆਹ ਤੁਹਾਡੇ ਨਾਲ ਵਾਅਦਾ ਕਰਕੇ ਜਾਂਦੇ ਹਾਂ, ਨਾ ਹੀ ਅਸੀਂ ਕਹਿਣਾ, ਤੁਸੀਂ ਜਿਹਨੂੰ ਮਰਜ਼ੀ ਵੋਟ ਪਾਓ, ਤੁਹਾਡੀ ਮਰਜ਼ੀ, ਤੁਹਾਨੂੰ ਕੋਈ ਕਿਸੇ ਦੇ ਨਾਂ ਤੇ ਮੂਰਖ ਬਣਾਏ, ਤੁਸੀਂ ਬਣੋ, ਪਰ ਸਾਡਾ ਕਿਸੇ ਰਾਜਨੀਤਿਕ ਪਾਰਟੀ ਨਾਲ ਕੋਈ ਲੈਣਾ ਦੇਣਾ ਨਹੀਂ। ਸਾਡਾ ਸਿਰਫ ਚਿੱਟਾ ਦੁਸ਼ਮਣ ਆ। ਨਾ ਹੀ ਅਸੀਂ ਕੋਈ ਪੈਸਾ ਮੰਗਦੇ ਹਾਂ, ਨਾ ਹੀ ਅਸੀਂ ਕੋਈ ਫੰਡ ਇਕੱਠਾ ਕਰਦੇ ਹਾਂ। ਜੇ ਕੋਈ ਪੈਸਾ ਮੰਗੇ ਤਾਂ ਵੀ ਤੁਸੀਂ ਸਾਨੂੰ ਦੱਸ ਸਕਦੇ ਹੋ, ਜੇ ਸਾਡੇ ਨਾਂ ਤੇ ਕੋਈ ਫੰਡ ਮੰਗੇ ਤਾਂ ਵੀ ਸਾਨੂੰ ਦੱਸ ਸਕਦੇ ਹੋ। ਸਾਡਾ ਕੰਮ ਇਕੱਲਾ ਨਸ਼ੇ ਨਾਲ ਲੜਨਾ। ਨਸ਼ੇ ਨਾਲ ਲੜਨ ਵਾਸਤੇ ਪੈਸਿਆਂ ਦੀ ਕੀ ਲੋੜ ਆ? ਜਿਗਰੇ ਦੀ ਲੋੜ ਚਾਹੀਦੀ ਆ, ਭੈਣਾਂ ਦੀ, ਭਰਾਵਾਂ ਦੇ ਸਾਥ ਦੀ ਲੋੜ ਚਾਹੀਦੀ ਆ। ਸੋ ਬਾਈ ਫਤਿਹ ਬੁਲਾਉਣੇ ਆ।
ਇੱਕ ਆਖਰੀ ਸਵਾਲ ਹੈ ਪਰਵਿੰਦਰ ਸਿੰਘ ਜੀ, ਤੁਸੀਂ ਕੱਲ੍ਹ ਦੇ ਆਏ ਹੋਏ ਹੋ। ਔੜ ਔਰ ਰੋਪੜ ਜਿਹੜਾ ਆ, ਉਹ ਨਸ਼ਿਆਂ ਦੀ ਹੱਬ ਬਣ ਚੁੱਕਾ, ਇਹਨੂੰ ਠੱਲ੍ਹ ਕਿੱਦਾਂ ਪਾਈਏ?
ਠੱਲ੍ਹ ਬਾਈ ਦਾ ਪਾਈ ਤਾਂ ਜਾਂਦਾ ਬੰਦਾ, ਇਹਨੂੰ ਪੁੱਛੋ ਕਿਵੇਂ ਪਾਈ ਜਾਂਦਾ ਇਹ।
ਕੱਲਾ ਨਹੀਂ।
ਖਬਰਾਂ ਤੁਸੀਂ ਟੀਮ ਬਣਾਓ ਪੂਰੀ, ਜਿਵੇਂ ਅਸੀਂ ਬਣਾਈ ਆ, ਉਹਨਾਂ ਦੇ ਬਾਰ 'ਚ ਬੈਠੋ, ਪ੍ਰਸ਼ਾਸਨ ਦਾ ਜਿੰਦਾ ਫੂਕ ਮੁਰਦਾਬਾਦ, ਇੱਥੋਂ ਦੇ ਲੋਕਾਂ ਨੂੰ ਜਗਾਉਣਾ। ਜੋ ਇੱਥੋਂ ਦੇ ਮੋਹਤਬਰ ਬੰਦੇ ਨੇ, ਇੱਥੇ ਦੇ ਪੁਰਾਣੇ ਜੁਝਾਰੂ ਲੋਕ ਨੇ, ਉਹਨਾਂ ਨੂੰ ਇਕੱਠੇ ਕਰੋ, ਇੱਕ ਟੀਮ ਬਣਾਓ, ਸਾਂਝੀ ਕਮੇਟੀ ਬਣਾਓ, ਬੇਦਾਗ ਜਮਾਂ ਜੀ ਤੇ ਜਿਵੇਂ ਤੁਸੀਂ ਹੋ, ਤੁਸੀਂ ਹੁਣ ਸਾਨੂੰ ਨਹੀਂ ਪਤਾ ਵੀ ਇੱਥੇ ਸਾਨੂੰ ਸਾਜਨ ਵੀਰ ਦਾ ਨਹੀਂ ਪਤਾ, ਸੋ ਸਾਫ਼ ਗੱਲ ਦੱਸਦੇ ਆ। ਸਾਡੀ ਸਾਜਨ ਨਾਲ ਜੇਲ੍ਹ 'ਚ ਮੀਤਾਂ, ਇਹ ਬਾਈ ਸਾਨੂੰ ਜੇਲ੍ਹ 'ਚ ਮਿਲੇ ਨੇ।
ਅਸੀਂ ਇਹ ਨਸ਼ੇ ਖਿਲਾਫ ਲੜ ਰਹੇ ਨੇ, ਸਾਨੂੰ ਆਵਦੇ ਭਰਾ ਲੱਗੇ, ਲੜ ਤਾਂ ਨਸ਼ਿਆਂ ਨਾਲ ਹੀ ਰਹੇ ਨਾ। ਜੇ ਲੋਕ ਕਹਿੰਦੇ ਨੇ ਵੀ ਸਾਜਨ ਤੁਸੀਂ ਆਪ ਅੱਗੇ ਲੱਗੇ ਹੋ, ਸਾਜਨ ਤੁਹਾਡੇ ਪਿੱਛੇ ਚੱਲੂਗਾ। ਸਾਜਨ ਦੀ ਵਹੁਟੀ ਅੱਗੇ ਲੱਗੀ ਹੋਈ ਆ, ਭੈਣ ਅੱਗੇ ਲੱਗੀ ਹੋਈ ਆ, ਹੋਰ ਵੀ ਅੱਗੇ ਅੱਗੇ ਲੱਗੋ, ਲੜੋ, ਇਕੱਠੇ ਹੋਵੋ। ਗੰਦ ਤਾਂ ਜਿਹਦੇ ਬਾਰ 'ਚ ਖੁਦ ਚੱਕਣਾ ਪੈਣਾ ਭਰਾਵਾ।
ਜੀ।
ਜਿਹਦੇ ਬਾਰ 'ਚ ਟੋਆ ਖੁਦ ਮਿੱਟੀ ਅੱਟਣੀ ਪੈਣੀ ਆ, ਨਹੀਂ ਝਾਕੀ ਚਲੋ ਆਪਣੀ ਜਵਾਕ ਡਿੱਗ ਡਿੱਗ ਮਰਨਗੇ ਉਹ 'ਚ।
ਜੀ।
ਹੁਣ ਜੇ ਚਾਹੁੰਦੇ ਆ ਵੀ ਝੋਟਾ ਉਰੇ ਡੇਰਾ ਪਾ ਲੇ, ਇੱਥੇ ਰਹਿ ਜੇ, ਤਾਂ ਰੱਖ ਲਓ ਭਾਈ, ਅਸੀਂ ਤਾਂ ਉਰੇ ਰਹਿ ਜਾਂਦੇ ਆ। ਜੇ ਮੇਰੇ ਬੰਦ ਕਰਾਏ ਨਾਲ ਮੈਂ ਤਾਂ ਡਾਂਗ ਲੈ ਕੇ ਅਗਲੇ ਦੇ ਵਗ ਜੂੰਗਾ, ਮੈਨੂੰ ਜੇਲ੍ਹ ਵਾਲੇ ਚੱਕ ਕੇ ਸੁੱਟ ਦੇਣਗੇ। ਪਰ ਤੁਹਾਨੂੰ ਸਾਰਿਆਂ ਨੂੰ ਹੀ ਬਣਨਾ ਪੈਣਾ ਸੂਰਮਾ। ਭਗਤ ਸਿੰਘ ਦੂਜੇ ਦੇ ਘਰੇ ਨਾ ਉਡੀਕੋ, ਆਪਦੇ ਘਰੇ ਆਪਦੇ ਮੁੰਡੇ ਨੂੰ ਵੀ ਭਗਤ ਸਿੰਘ ਬਣਾਉਣ ਦੀ ਕੋਸ਼ਿਸ਼ ਕਰੋ। ਵੀ ਭਗਤ ਸਿੰਘ ਸਾਡੇ ਘਰੇ ਜੰਮੇ, ਗਵਾਂਢ ਅਗਲਾ ਕਹਿੰਦਾ ਭਗਤ ਸਿੰਘ ਹੋਵੇ ਤਾਂ ਜ਼ਰੂਰ, ਹਨਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਹੋਣ ਤਾਂ ਜ਼ਰੂਰ, ਹਨਾ, ਦੀਪ ਸਿੱਧੂ ਵਰਗੇ ਹੋਣ ਤਾਂ ਜ਼ਰੂਰ, ਹਨਾ, ਪਰ ਊਧਮ ਸਿੰਘ ਵਰਗੇ ਹੋਣ ਤਾਂ ਜ਼ਰੂਰ, ਪਰ ਸਾਡੇ ਨਾ ਹੋਣ, ਗਵਾਂਢੀਆਂ ਦੇ ਹੋਣ। ਆਸ ਕਰੋ ਵੀ ਸਾਡੇ ਹੀ ਜੰਮਣ, ਇਹ ਯੋਧੇ ਸਾਡੇ ਹੀ ਜੰਮਣ। ਕੋਈ ਗੱਲ ਨਹੀਂ, ਪਰਚੇ ਪਾਉਂਦੇ ਨੇ, ਕਿੰਨੇ ਮਰਜ਼ੀ ਪਾ ਲੈਣ ਦੇ, ਕੋਈ ਟੱਕਰ ਨਹੀਂ। ਇਹਨਾਂ ਨੇ ਕਿੰਨਾ ਕਰਨਾ ਕੀ ਹੁੰਦਾ। ਫਾਂਸੀ ਚੜਾਉਣ ਨੂੰ ਹਟ ਗਏ, ਹੁਣ ਹੀ ਚੜਾ ਦਿੰਦੇ, ਗੋਲੀ ਮਰਵਾ ਦਿੰਦੇ, ਐਕਸੀਡੈਂਟ ਕਰਾ ਦਿੰਦੇ ਨੇ। ਆਪਾਂ ਤਿਆਰ ਆ। ਤੁਹਾਡਾ ਧੰਨਵਾਦ, ਤੁਸੀਂ ਇੰਨਾ ਸਤਿਕਾਰ ਦਿੱਤਾ। ਫੇਰ ਬੁਲਾਉਂਗੇ ਫੇਰ ਆਵਾਂਗੇ, ਫੇਰ ਬੁਲਾਉਂਗੇ ਫੇਰ ਆਵਾਂਗੇ, ਜਿੰਨੇ ਮਰਜ਼ੀ ਬੁਲਾ, ਕੱਲੇ ਨਸ਼ੇ ਵਾਲੇ ਮੁੱਦੇ ਤੇ। ਵੋਟਾਂ ਬੂਟਾਂ ਵਿਆਹਾਂ ਬੂਹਾਂ 'ਚ ਨਹੀਂ ਅਸੀਂ ਆ ਸਕਦੇ ਭਾਈ, ਹਨਾ। ਸੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਨਵੇਂ ਨਹੀਂ ਹੈਗੇ। ਅਸੀਂ 2019 ਦੇ ਵਿੱਚ 25 ਪੰਚਾਇਤਾਂ, 1800 ਬੰਦੇ ਦਾ ਔੜ ਦੇ ਵਿੱਚ, ਪੱਤਰਕਾਰ ਗਵਾਹ ਹੈ, ਮਾਰਚ ਕੀਤਾ, ਇਕੱਠ ਕੀਤਾ। ਇੱਥੇ ਅਸੀਂ 2019 ਦੇ ਵਿੱਚ ਜੇਲ੍ਹ ਮੰਤਰੀ ਰੰਧਾਵਾ, ਉਹ ਜਿੱਥੇ ਨੌਜਵਾਨ ਖੜ੍ਹੇ ਆ, ਇੱਥੇ ਵੱਡੀ ਫੋਰਸ ਦੀ ਇੱਥੇ ਜੇਲ੍ਹ ਮੰਤਰੀ ਘੇਰਿਆ, ਔਨ the record ਪਿਆ ਮੀਡੀਆ ਦੇ ਵਿੱਚ। ਉਹਦੇ ਬਾਅਦ ਹੋਇਆ ਕੀ ਹੈ, ਉਹ ਮੈਂ ਤੁਹਾਨੂੰ ਦੱਸ ਦਿੰਦਾ ਅਸੀਂ ਰੋਕੇ ਕਿਉਂ। ਕਿਉਂਕਿ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਪਹਿਲਾਂ ਸੀ, ਅਸੀਂ ਝੰਡਾ ਸੁੱਟ ਕੇ ਨਸ਼ੇ ਦੇ ਖਿਲਾਫ ਲੜੇ ਵੀ ਸਿਆਸਤ ਦੇ ਵੱਸ ਦੀ ਗੱਲ ਹੈ ਨਹੀਂ। ਪਰ ਸਾਨੂੰ ਸਾਰੀ ਲੀਡਰਸ਼ਿਪ ਨੇ ਕਿਹਾ ਵੀ ਰਾਜ ਕੁਮਾਰ ਜੀ, ਤੁਸੀਂ ਸਰਕਾਰ ਇੱਕ ਵਾਰੀ ਬਣਾ ਕੇ ਦੇਖੋ, ਅਸੀਂ ਨਸ਼ਾ ਜੜ੍ਹ ਤੋਂ ਖਤਮ ਕਰ ਦਿਆਂਗੇ। ਤਾਂ ਬਹੁਤ ਸਾਰੇ ਸਾਥੀਆਂ ਨੇ, ਇਲਾਕੇ ਦੀਆਂ ਪੰਚਾਇਤਾਂ ਨੇ, ਲੋਕਾਂ ਨੇ ਕਿਹਾ ਵੀ ਰਾਜ ਕੁਮਾਰ ਤੂੰ ਇਹ ਕੰਮ ਨਾ ਕਰ, ਇੱਕ ਵਾਰੀ ਇਹਨਾਂ ਦਾ ਸਾਥ ਦਿਓ। ਸਾਥ ਦਿੱਤਾ, ਚਲੋ ਮੌਕੇ ਤੇ ਆ ਕੇ ਜੋ ਵੀ ਬਣਿਆ ਸੋ ਬਣਿਆ। ਅੱਜ 2 ਸਾਲ ਅਸੀਂ ਵੇਟ ਕੀਤੀ ਵੀ ਸਰਕਾਰ ਨਵੀਂ ਨੂੰ ਸਮਾਂ ਦੇਣਾ ਚਾਹੀਦਾ। ਹੁਣ ਸਾਥੀ ਪਰਮਿੰਦਰ ਸਿੰਘ ਇੱਥੇ ਆਇਆ, ਪਰਮਿੰਦਰ ਸਿੰਘ ਦੇ ਨਾਲ ਅਸੀਂ ਜੁੜੇ ਵੀ ਚਲੋ ਇਹ ਪੰਜਾਬ ਦੇ ਉੱਤੇ ਸੀ, ਮਾਨਸਾ ਵੀ ਗਏ ਸੀ ਇਹਨਾਂ ਦੀ ਰਿਹਾਈ ਲਈ। ਨਵੇਂ ਨਹੀਂ ਹੈਗੇ, ਪੁਰਾਣੇ ਆ। ਰਹਿ ਗਈ ਗੱਲ ਹੁਣ ਦੀ ਵੀ ਨਸ਼ਾ ਪੁਲਿਸ ਪਰਚਾ ਪਾਊਗੀ, ਤਾਂ ਪੁਲਿਸ ਤਾਂ ਬੜੀ ਛੋਟੀ ਚੀਜ਼ ਹੈ। ਮੈਂ ਤਾਂ ਮੁੱਖ ਮੰਤਰੀ ਨੂੰ ਕਹਿੰਦਾ ਜੇ ਤੁਸੀਂ ਸ਼ੇਅਰ ਕਰ ਸਕਦੇ ਤਾਂ ਕਰ ਦਿਓ। ਪੰਜਾਬ ਦਾ ਮੁੱਖ ਮੰਤਰੀ, ਗ੍ਰਹਿ ਮੰਤਰੀ ਵੀ ਸਰਦਾਰ ਭਗਵੰਤ ਸਿੰਘ ਮਾਨ ਆ। ਠੀਕ ਹੈ ਜੀ, ਇਹ ਜੇ ਸ਼ੇਅਰ ਤੁਹਾਡੇ ਤਾਂ ਮੈਂ ਚਾਹੀਦਾ ਕਿ ਸ਼ੇਅਰ ਕਰ ਦਿਓ। ਤਾਂ ਗ੍ਰਹਿ ਮੰਤਰੀ ਪੰਜਾਬ ਆ ਭਗਵੰਤ ਸਿੰਘ ਮਾਨ ਆ। ਅਕਾਲੀ ਦਲ ਵੇਲੇ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਸਿਖਾਇਆ ਸੀ ਕਿ ਤੁਸੀਂ ਕਹੋ ਕਿ ਮੈਂ ਕਹਿੰਦਾ ਮਜੀਠੀਆ ਚਿੱਟਾ ਵੇਚਦਾ। ਲੋਕਾਂ ਨੇ ਕਿਹਾ, ਲੋਕਾਂ ਦੇ ਪਰਚੇ ਹੀ ਪਏ, ਅਕਾਲੀ ਦਲ ਦੀ ਸਰਕਾਰ ਸੀ। ਫਿਰ ਕਾਂਗਰਸ ਦੀ ਸਰਕਾਰ ਆਈ, ਫਿਰ ਇਸ ਪਾਰਟੀ ਨੇ ਲੋਕਾਂ ਨੂੰ ਕਹਿਣਾ ਸੀਗਾ ਕਿ ਤੁਸੀਂ ਕਹੋ ਸਰਕਾਰ ਚਿੱਟਾ ਵੇਚਦੀ ਆ। ਰਣਜੀਤ ਸਿੰਘ ਬਾਵਾ ਦਾ ਇੱਕ ਗੀਤ ਹੈ, ਟੱਪਾ ਜੋ ਉਹਨੇ ਗਾਇਆ ਹੋਆ ਕਿ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸਰੇਆਮ ਵਿਕਦਾ। ਤਾਂ ਜਿੱਥੇ ਵੀ ਆਮ ਆਦਮੀ ਪਾਰਟੀ ਦੀ ਕੋਈ ਰੈਲੀ, ਧਰਨਾ, ਮਾਝਾ ਮੁਜ਼ਾਹਰਾ ਹੁੰਦਾ ਸੀਗਾ 22 ਤੋਂ ਪਹਿਲਾਂ, ਤਾਂ ਹਰੇਕ ਸਟੇਜ ਤੇ ਇਹ ਗਾਣਾ ਸਪੈਸ਼ਲ ਵਜਾਉਂਦੇ ਹੁੰਦੇ ਸੀ ਕਿ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ। ਤਾਂ ਹੁਣ ਮੇਰਾ ਸਵਾਲ ਸਰਦਾਰ ਭਗਵੰਤ ਸਿੰਘ ਮਾਨ ਨੂੰ ਇੱਥੇ ਖੜ੍ਹ ਕੇ ਆ, ਖਟਕੜ ਕਲਾਂ, ਕਿਉਂਕਿ ਜੋ ਵੀ ਉਹ ਸਮਾਗਮ ਕਰਦਾ, ਸਹੁੰ ਚੁੱਕ ਕਰਦਾ, ਇੱਥੇ ਆ ਕੇ ਨੌਟੰਕੀ ਕਰਕੇ ਚੱਲ ਜਾਂਦਾ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਦੇ ਸ਼ਹੀਦ ਆਜ਼ਮ ਸਾਹਿਬ ਭਗਤ ਸਿੰਘ ਦੇ ਨਾਂ ਤੇ ਆ। ਬਈ ਇੱਥੇ ਆ ਕੇ ਤੂੰ ਨੌਟੰਕੀ ਤਾਂ ਕਰ ਗਿਆ, ਮਿੱਤਰ ਪਿਆਰਿਆ, ਗ੍ਰਹਿ ਮੰਤਰੀ ਤੂੰ ਆ, ਮੁੱਖ ਮੰਤਰੀ ਤੂੰ ਆ। ਤੇ ਮੈਂ ਹੁਣ ਇਹ ਗੱਲ ਕਹਿਣਾ, ਜਿਵੇਂ ਬੀਤੇ ਚ ਅਸੀਂ ਕਹਿੰਦੇ ਨੇ ਅਕਾਲੀ ਵੇਚਦੇ, ਸਰਕਾਰ ਵੇਚਦੀ ਆ, ਕਾਂਗਰਸ ਦੀ ਆ, ਹੁਣ ਮੈਂ ਇਹ ਗੱਲ ਕਹਿਣਾ ਕਿ ਗ੍ਰਹਿ ਮੰਤਰੀ ਪੰਜਾਬ ਭਗਵੰਤ ਸਿੰਘ ਨਾ, ਭਗਵੰਤ ਸਿੰਘ ਮਾਨ ਚਿੱਟਾ ਵਿਕਾਉਂਦਾ ਤਾਂ ਵਿਕਦਾ, ਉਹਦੇ ਵਿੱਚ ਹਿੰਮਤ ਆ ਤਾਂ ਪਰਚਾ ਕਰਾ ਲਵੇ। ਆ ਥਾਣੇ ਠੂਣੇ ਤੋਂ ਮੈਂ ਨਹੀਂ ਡਰਦਾ ਬਾਈ, ਸਰਕਾਰ ਤੋਂ ਵੀ ਨਹੀਂ ਡਰਦਾ, ਹੋਰ ਦੱਸ।
ਜੀ।
ਕਿਸਾਨ ਅੰਦੋਲਨ ਚ ਰਹੇ 4 ਮਹੀਨੇ, ਮੋਦੀ ਤੋਂ ਨਾ ਡਰਦੇ, ਇਹ ਕਿਹੜੇ ਖੇਤ ਦੀ ਮੂਲੀ ਆ? ਤਾਂ ਜਿਹੜਾ ਵੀ ਬੁਰਾਈ ਕਰੂਗਾ, ਬੁਰਾਈ ਦਾ ਸਰਪ੍ਰਸਤ ਬਣੂਗਾ, ਭਗਵੰਤ ਸਿੰਘ ਮਾਨ ਹੋਵੇ, ਮੋਦੀ ਹੋਵੇ, ਕੋਈ ਹੋਵੇ। ਪੰਜਾਬ ਦੇ ਲੋਕ ਭਾਰਤ ਦੇ ਨਾਗਰਿਕ ਹੋਣ ਦੇ ਨਾਤੇ ਸਾਡਾ ਫਰਜ਼ ਆ, ਸਾਡਾ ਡੈਮੋਕ੍ਰੈਟਿਕ ਅਧਿਕਾਰ ਆ ਕਿ ਅਸੀਂ ਇਹਨੇ ਜੋ ਕਹਿ ਕੇ ਸੱਤਾ ਚ ਆਉਂਦੇ ਆ, ਇਹਨਾਂ ਨੂੰ ਆਜ਼ਾਦ ਕਰਾਈਏ ਕਿ ਤੁਸੀਂ ਉਹ ਬੰਦ ਕਰੋ। ਬਸ ਇਹ ਮੇਰਾ ਕਹਿਣਾ, ਡਰ ਨਹੀਂ ਤੇ ਕਿਹੜੀ ਗੱਲ ਆ।